ਜੇ ਅੱਜ ਦੇ ਨੌਜਵਾਨ ਦੀ ਗੱਲ ਕੀਤੀ ਜਾਵੇ, ਜਿਹੜੀ ਰਾਹ 'ਤੇ ਤੁਸੀਂ ਤੁਰੇ ਹੋ, ਕੀਰਤਨ ਬਣਨ ਦੀ ਜੇਕਰ ਗੱਲ ਕੀਤੀ ਜਾਵੇ, ਕੀਰਤਨੀਆਂ ਬਣਨ ਦੀ ਗੱਲ ਕੀਤੀ ਜਾਵੇ, ਲੱਗਦਾ ਕਿ ਅੱਜ ਉਹ ਇੰਟਰਸਟ ਨੌਜਵਾਨਾਂ ਦੇ ਵਿੱਚ ਹੈਗਾ ਕਿ ਮੈਂ ਵੀ ਭਾਈ ਸਾਹਿਬ ਜੀ ਵਾਂਗ ਕੀਰਤਨੀਆ ਬਣਨਾ ਚਾਹੂੰਗਾ, ਜਾਂ ਇਸ ਲਾਈਨ ਦੇ ਵਿੱਚ ਨੌਜਵਾਨ ਆ ਰਹੇ ਨੇ ਜਾਂ ਉਹਨਾਂ ਦਾ ਇੰਟਰਸਟ ਇਸ ਲਾਈਨ 'ਚੋਂ ਹਟਦਾ ਜਾ ਰਿਹਾ?
ਜਦੋਂ ਅਸੀਂ ਸ਼ਬਦ ਗੁਰੂ ਨੂੰ ਪਿਆਰ ਕਰਦੇ ਸੀ, ਉਸ ਵਕਤ ਸਾਡੇ ਵੱਡੇ ਕਲਾਕਾਰੀਆਂ ਛੱਡ ਕੇ, ਰਾਗੀ ਪੁਣਾ ਛੱਡ ਕੇ ਗੁਰੂ ਕੇ ਕੀਰਤਨੀਏ ਬਣੇ।
ਹੂੰ ਹੂੰ
ਭਾਈ ਮਰਦਾਨਾ ਜੀ ਵਰਗਾ ਗੁਣੀ ਦੁਨੀਆ ਤੇ ਕੋਈ ਹੈ ਨਹੀਂ।
ਹੂੰ
ਤਾਨਸੈਨ ਵੀ ਉਹਨਾਂ ਦੇ ਸ਼ਾਗਿਰਦ ਦੇ ਸ਼ਾਗਿਰਦ ਨੇ,
ਹੂੰ
ਜਿਨ੍ਹਾਂ ਨੂੰ ਸ਼ਿਖਰ ਕਹਿੰਦੇ।
ਹੂੰ
ਤੇ ਭਾਈ ਮਰਦਾਨਾ ਜੀ ਨੇ ਦੁਨੀਆ ਦੀਆਂ ਤਾਕਤਾਂ, ਗਿਆਨ, ਕਈ ਤਰ੍ਹਾਂ ਦੇ ਲਾਲਚ, ਪੈਸਾ ਛੱਡ ਕੇ ਬਾਬੇ ਦੇ ਮਗਰ ਕੀਰਤਨ ਸ਼ੁਰੂ ਕੀਤਾ।
ਹੂੰ
ਤੇ ਬਾਬੇ ਦੇ ਮਗਰ ਜਾ ਕੇ ਜੇਲ੍ਹ ਵੀ ਵੇਖਣੀ ਪਈ, ਭੂਤਨਾ ਬੇਤਾਲਾ ਵੀ ਲੋਕਾਂ ਨੇ ਆਖਿਆ, ਕੁਰਾਹੀਏ ਦਾ ਪੁੱਤ ਵੀ ਆਖਿਆ, ਕਈ ਤਰ੍ਹਾਂ ਦੇ ਬੋਲ ਕਬੋਲ ਸੁਣੇ, ਪਰ ਕੀਰਤਨ ਨਹੀਂ ਛੱਡਿਆ।
ਹੂੰ
ਭਾਈ ਬਾਬਕ ਵਰਗੇ, ਬਾਬਾ ਜੱਸਾ ਸਿੰਘ ਆਹਲੂਵਾਲੀਏ ਵਰਗੇ, ਫਿਰ ਕਿਧਰੇ ਢਾਡੀ ਗੁਰੂ ਕੇ ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ ਕਲਾਕਾਰੀ ਛੱਡ ਕੇ ਗੁਰੂ ਕੇ ਢਾਡੀ ਬਣ ਗਏ, ਜਿਨ੍ਹਾਂ ਨੂੰ ਸ਼ਬਦ ਗੁਰੂ ਦੀ ਸਾਰ ਸੀ।
ਹੂੰ ਹੂੰ
ਭਾਈ ਜਿਹੜੇ ਸੀਗੇ ਸਮੁੰਦ ਸਿੰਘ ਵਰਗੇ, ਇੱਕ ਭਾਈ ਮਨਸਾ ਸਿੰਘ ਵਰਗੇ, ਸ਼ੇਰੇ ਪੰਜਾਬ ਵਰਗਿਆਂ ਨੇ ਵੀ ਆ ਕੇ ਆਖਿਆ ਸੀ ਅਸੀਂ ਗੁਰੂ ਘਰ ਦੇ ਕੀਰਤਨੀਏ ਦਾ ਸਨਮਾਨ ਕਰਨਾ, ਸੋਨੇ ਦੀਆਂ ਮੋਹਰਾਂ ਦੇਣੀਆਂ ਨੇ।
ਹੂੰ ਹੂੰ ਹੂੰ
ਤੇ ਭਾਈ ਸਾਹਿਬ ਦੇ ਘਰੇ ਤਵਾ ਵੀ ਹੈ ਨਹੀਂ ਸੀ ਰੋਟੀ ਪਕਾਉਣ ਵਾਲਾ, ਤਵੀ ਉਹ ਵੀ ਹੈ ਨਹੀਂ।
ਹੂੰ
ਟੁੱਟੇ ਹੋਏ ਠੀਕਰ ਤੇ ਪ੍ਰਸ਼ਾਦਾ ਬਣਾ ਰਹੇ ਸੀ, ਮੂਧਾ ਮਾਰ ਕੇ ਥੱਲੇ 2-4 ਇੱਟਾਂ ਰੱਖ ਕੇ ਚੁੱਲ੍ਹਾ ਬਣਾਇਆ ਹੋਇਆ।
ਹੂੰ
ਤੁਹਾਨੂੰ ਸ਼ੇਰੇ ਪੰਜਾਬ ਮਿਲਣ ਆਇਆ ਤੇ ਕੁਛ ਦੇਣਾ ਚਾਹੁੰਦਾ ਹੈ। ਉਹ ਕਹਿੰਦੇ ਸ਼ੇਰੇ ਪੰਜਾਬ ਨੂੰ ਕਹਿ ਦਿਓ ਮੇਰੇ ਮੱਥੇ ਨਾ ਲੱਗੇ।
ਹੂੰ ਹੂੰ
ਸ਼ੇਰੇ ਪੰਜਾਬ ਨੂੰ ਇਸ ਦਾ ਪਤਾ ਲੱਗਿਆ, ਉਹ ਆਪ ਚੱਲ ਕੇ ਗਏ, ਭਾਈ ਸਾਹਿਬ ਜੀ ਸੁਨੇਹਾ ਦੇਣ ਵਾਲੇ ਨੇ ਗਲਤ ਢੰਗ ਨਾਲ ਪੇਸ਼ ਕੀਤਾ ਆ, ਮੈਂ ਤੁਹਾਡੇ ਦਰਸ਼ਨ ਕਰਨ ਆਇਆ ਤੇ ਤਿਲ ਫੁੱਲ ਵੀ ਲੈ ਕੇ ਆਇਆ।
ਹੂੰ
ਕਹਿੰਦੇ ਸ਼ੇਰੇ ਪੰਜਾਬ ਕੀਰਤਨੀਆ ਸੰਤੋਖੀ ਹੁੰਦਾ ਹੈ, ਮੈਂ ਸੰਤੋਖ ਦੀ ਮੂਰਤ ਹਾਂ, ਤੈਨੂੰ waheguru ਨੇ ਦਾਨ ਦੀ ਦਇਆ ਦੀ ਮੂਰਤ ਬਣਾਇਆ, ਤੂੰ ਸ਼ਾਹੂਕਾਰ ਬਣ ਕੇ ਦਾਨ ਕਰ, ਮੈਨੂੰ ਲੋੜ ਨਹੀਂ, ਜਿੱਥੇ ਲੋੜ ਉੱਥੇ ਦੇ ਕੇ ਆ।
ਹੂੰ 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 ਹੂੰ
ਜਿਸ ਕੀਰਤਨੀਏ ਨੂੰ ਗੁਰੂ ਨੇ ਕੀਰਤਨ ਦੀ ਦਾਤ ਬਖਸ਼ੀ ਹੈ, ਜੇ ਤੇਰੀ ਅਰਦਾਸ ਕਰਕੇ ਅਸੀਂ ਤੇਰੀ ਫਤਿਹ ਕਰਵਾ ਸਕਦੇ ਹਾਂ ਨਾ, ਤੇ ਅਸੀਂ ਗੁਰੂ ਘਰ ਚੋਂ ਕੀ ਨਹੀਂ ਲੈ ਸਕਦੇ, ਅਸੀਂ ਮੰਗਿਆ ਹੀ ਸੰਤੋਖ ਹੈ।
ਬਿਲਕੁਲ। ਹੂੰ ਹੂੰ
ਉਹ ਵੀ ਕੀਰਤਨੀਏ ਸਨ। ਤੇ ਦੂਸਰੇ ਬੰਨੇ ਅੱਜ ਉਹ ਵੀ ਲੋਕ ਨੇ ਜਿਹੜੇ ਕਿਸੇ ਕਲਾਕਾਰੀ ਨੂੰ ਵੇਖ ਕੇ ਤੇ ਉਹਦੇ ਪੈਰਾਂ 'ਚ ਵਾਜਾ ਖੋਲ੍ਹ ਕੇ ਵੀ ਬਹਿ ਜਾਂਦੇ, ਇਹ ਵੀ ਨਹੀਂ ਵੇਖਦੇ ਵੀ ਮੈਂ ਸ਼ਬਦ ਕਿੱਥੇ ਪੜ੍ਹਨਾ ਤੇ ਕਿੱਥੇ।
ਹੂੰ। ਬਿਲਕੁਲ।
ਉਹ ਵੀ ਕੀਰਤਨੀਏ ਸਨ ਪੁਰਾਤਨ, ਭਾਈ ਗੁਰਚਰਨ ਸਿੰਘ ਵਰਗੇ ਉਹ ਦਿੱਲੀ ਦੇ ਪੁਰਾਤਨ ਕੀਰਤਨੀਏ ਸਨ, ਭਾਈ ਅਵਤਾਰ ਸਿੰਘ ਹੋਣੀ। ਬਾਬਾ ਅਤਰ ਸਿੰਘ ਹੋਣਾਂ ਨੇ ਕਿਹਾ ਸੀ, ਭਾਈ ਸਾਹਿਬ ਗੁਰੂ ਨਾਨਕ ਦੀ ਗੱਲ ਸੁਣਾਓ, ਤੇ ਕਹਿੰਦੇ ਮਹਾਰਾਜ ਗੁਰੂ ਨਾਨਕ ਦੀ ਬਾਤ ਪਾਉਣ ਲਈ ਸਾਨੂੰ ਧੁਰ ਕੀ ਬਾਣੀ ਸੁਣਾਉਣੀ ਪਊ, ਅਕਾਲੀ ਬਾਣੀ।
ਹੂੰ।
ਉਹ ਅਕਾਲੀ ਬਾਣੀ ਲਈ ਬਾਬਾ ਜੀ ਤੁਹਾਨੂੰ ਥੱਲੇ ਬਹਿਣਾ ਪੈਣਾ ਤੇ ਸਾਨੂੰ ਉੱਤੇ ਬਿਠਾਉਣਾ ਪੈਣਾ ਤੁਹਾਨੂੰ।
ਹੂੰ।
ਉਸ ਵਕਤ ਬਾਬਾ ਅਤਰ ਸਿੰਘ ਹੋਣੀ ਵੀ ਥੱਲੇ ਬੈਠ ਗਏ ਸੀਗੇ, ਉੱਤੇ ਬੈਠ ਕੇ ਕੀਰਤਨ ਕਰੋ।
ਹੂੰ। ਹੂੰ।
ਪਰ ਅੱਜ ਤੁਸੀਂ ਵੇਖਦੇ ਹੀ ਹੋ, ਆਪਣੇ ਆਪ ਨੂੰ ਕੀਰਤਨੀਏ ਰਾਗੀ ਅਖਵਾਉਣ ਵਾਲੇ ਕੋਈ ਕੈਪਰੀਆਂ ਪਾ ਕੇ ਤੁਰਿਆ ਫਿਰਦਾ ਹੈ, ਕੋਈ ਕਈ ਤਰ੍ਹਾਂ ਦੀ ਕਲਾਕਾਰੀ ਕਰਦਾ ਹੈ।
ਬਿਲਕੁਲ। ਹੂੰ।
ਇਹਨੂੰ ਕਵਾਂਗੇ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ ਭਲੋ ਭਲੋ ਰੇ ਕੀਰਤਨੀਆਂ।
ਭਾਂਤ। Ram.
ਉਹ ਕੀਰਤਨ ਗੁਰੂ ਨਾਨਕ ਸਾਹਿਬ ਜਿਹਨੂੰ ਬਖਸ਼ ਦਿੰਦੇ ਨੇ, ਫਿਰ ਉਹ ਭਾਈ ਮਰਦਾਨੇ ਹੁੰਦੇ ਨੇ, ਤੇ ਭਾਈ ਮਰਦਾਨੇ ਨੂੰ ਕੋਈ ਗੁਰੂ ਨਾਨਕ ਤੋਂ ਕਦੇ ਵੱਖ ਨਹੀਂ ਕਰ ਸਕਦਾ।
ਹੂੰ। ਹੂੰ।
ਜਿਹੜੇ ਕਹਿ ਦਿੰਦੇ ਨੇ ਕਿ ਪ੍ਰਧਾਨ ਬਣ ਕੇ ਗੁਰਦੁਆਰੇ ਚੋਂ ਕੀਰਤਨੀਆਂ ਕੱਢ ਦਿਆਂਗੇ, ਗੁਰਦੁਆਰੇ ਚੋਂ ਤੁਸੀਂ ਕੀਰਤਨੀਏ ਨੂੰ ਕੱਢ ਸਕਦੇ ਹੋ, ਮੇਰੇ ਵਰਗੇ ਨੂੰ darbar sahib ਚੋਂ ਕੱਢ ਸਕਦੇ ਹੋ, ਪਰ ਮੇਰੇ ਅੰਦਰੋਂ ਤੁਸੀਂ ਕੀਰਤਨ ਨਹੀਂ ਕੱਢ ਸਕਦੇ, ਕਿਉਂਕਿ ਜਿੰਨਾ ਚਿਰ ਭਾਈ ਮਰਦਾਨੇ ਬਣ ਕੇ ਰਵਾਂਗੇ, ਗੁਰੂ ਨਾਨਕ ਆਖਦੇ ਨੇ ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ।
ਹੂੰ। ਹੂੰ। ਹੂੰ।
ਕੀਰਤਨ ਗੁਰੂ ਨਾਨਕ ਹੈ ਤੇ ਕੀਰਤਨੀਆਂ ਭਾਈ ਮਰਦਾਨਾ ਹੈ।
ਹੂੰ।
ਇਹ ਪੱਖ ਹੈ ਕੀਰਤਨੀਏ ਦਾ। ਹੁਣ ਜਿਹੜੀ ਗੱਲ ਇੱਥੇ ਆ ਗਈ ਕੀਰਤਨੀਏ ਨਾ ਬਣਨ ਦੀ,
ਹੂੰ।
ਬਹੁ ਗਿਣਤੀ ਅਸੀਂ ਵੀ ਕਦੇ ਉਹਨਾਂ ਹਾਲਾਤਾਂ ਚੋਂ ਨਿਕਲੇ ਸਾਂ ਕਿ ਕੀਰਤਨ ਸਿੱਖਣ ਲਈ ਗਏ, ਪਰ ਸਾਡੇ ਉਸਤਾਦਾਂ ਨੇ ਇਹ ਨਹੀਂ ਸੀ ਕਿਹਾ ਵੀ ਤੁਸੀਂ ਪੈਸੇ ਕਮਾਉਣ ਲਈ ਕੀਰਤਨ ਸਿੱਖਣਾ, ਭਾਵੇਂ ਕਿ ਹਾਲਾਤ ਮਾੜੇ ਸਨ।
ਹੂੰ।
ਤੇ ਮੈਨੂੰ ਯਾਦ ਹੈ ਕਿ ਜਦੋਂ ਪਹਿਲੀ ਵਾਰ ਮੈਂ ਉੱਥੇ ਯਤੀਮਖਾਨੇ ਦੇ ਅੰਦਰ ਭਰਤੀ ਹੋ ਕੇ ਭਾਈ ਮਹਿੰਦਰ ਸਿੰਘ ਹੋਣਾਂ ਨਾਲ ਮੇਰੀ ਉੱਥੇ ਬਾਘਾ ਜੀ ਨੇ ਉਹਨਾਂ ਨਾਲ ਡਿਊਟੀ ਲਾਈ ਗਈ।
ਹੂੰ। ਹੂੰ।
ਪਹਿਲੀ ਦਫਾ ਮੈਂ ਕੀਰਤਨ ਕਰਨ ਗਿਆ, ਉਹਨਾਂ ਮੈਨੂੰ ਕੀਰਤਨ ਚੋਂ ਕੁਝ ਪੈਸੇ ਦਿੱਤੇ। ਮੈਂ ਕਿਹਾ ਜੀ ਇਹ ਕਾਹਦੇ?
ਹੂੰ।
ਕਹਿੰਦੇ ਜੀ ਤੂੰ ਕੀਰਤਨ ਕਰਾ ਕੇ ਆਇਆ। ਮੈਂ ਕਿਹਾ ਕੀਰਤਨ ਦੇ ਪੈਸੇ ਵੀ ਮਿਲਦੇ ਹੁੰਦੇ ਆ?
ਹੂੰ।
ਵੀ ਅਸੀਂ ਕੀਰਤਨ ਸਿੱਖ ਰਹੇ ਹਾਂ, ਪਰ ਇਹ ਨਹੀਂ ਪਤਾ ਵੀ ਅਸੀਂ ਪੈਸੇ ਕਮਾਉਣ ਲਈ ਸਿੱਖ ਰਹੇ ਹਾਂ।
ਪੈਸੇ ਵੀ।
ਹਾਲਾਤ ਮਾੜੇ ਨੇ, ਪਰ ਇੱਥੇ ਇਸ ਗੱਲ ਦਾ ਨਹੀਂ ਗਿਆਨ ਹੈਗਾ।
ਹੂੰ। ਹੂੰ।
ਅਸੀਂ ਕੀਰਤਨੀਏ ਉਧਰ ਨੂੰ ਚੱਲ ਕੇ ਬਣੇ ਹਾਂ, ਯਤੀਮਖਾਨੇ 'ਚ ਰਹਿ ਕੇ ਪੜ੍ਹੇ ਹਾਂ, darbar sahib ਦੀ ਨੌਕਰੀ ਮਿਲੀ, ਅੱਜ ਉਹਨਾਂ ਨੇ ਖੋਹ ਲਈ, ਫਿਰ ਕੀ ਹੋ ਗਿਆ, ਕੀਰਤਨ ਅੰਦਰ ਹੈ, ਕੀਰਤਨ ਕਰ ਰਹੇ ਹਾਂ।
ਹੂੰ। ਹੂੰ।
ਪਰ ਜਿੱਥੇ ਅੱਜ ਬਹੁਤਾਤ ਕੀਰਤਨੀਆਂ ਦੇ ਬੱਚਿਆਂ ਨੇ ਕੀਰਤਨ ਨਾ ਕਰਨਾ, ਕਲਾਕਾਰੀ ਨੂੰ ਤਰਜੀਹ ਦੇਣੀ, ਉੱਥੇ ਕੁਝ ਗੱਲਾਂ ਇਹ ਵੀ ਵਿਚਾਰਨਯੋਗ ਨੇ।
ਹੂੰ।
ਜਿਵੇਂ ਅੱਜ ਮੈਂ ਉੱਥੇ ਕੀਰਤਨ ਕਰਨ ਗਿਆ ਲੁਧਿਆਣੇ, ਉੱਥੇ ਨਾਨਕਸਰ ਠੁਕਰਾਲਾ ਪਿੰਡ ਹੈ ਜਿੱਥੇ ਉਹ ਕੀਰਤਨ ਕੀਤਾ ਸੀ।
ਹੂੰ। ਹੂੰ।
ਭਾਈ ਮੰਗਾ ਸਿੰਘ ਹੋਣਾਂ ਦੇ ਬੱਚਿਆਂ ਦਾ ਆਨੰਦ ਕਾਰਜ ਸੀਗਾ, ਅਸੀਂ ਗਏ।
ਗੁਰਦੁਆਰਾ ਸਾਹਿਬ ਅਸੀਂ ਪਹੁੰਚਦੇ ਹਾਂ ਤੇ ਉੱਥੇ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦਾ ਇੱਕ ਬੰਦਾ ਆ ਕੇ ਸਾਨੂੰ ਮਿਲਦਾ ਏ। ਉਹ ਵੀ ਛੋਟਾ ਜਿਹਾ ਬਚੜਾ ਜਿਹਾ, ਉਹਨੇ ਕੋਈ ਫਤਿਹ ਨਹੀਂ ਬੁਲਾਈ, ਕੋਈ ਗੱਲ ਨਹੀਂ ਕੀਤੀ।
ਹੂੰ।
ਭਾਈ ਸਾਹਿਬ, ਕੀਰਤਨ ਤੁਸੀਂ ਕਰਨਾ?
ਅੱਛਾ।
ਸਾਥੀ ਮੇਰਾ ਕਹਿੰਦਾ, ਹਾਂਜੀ ਅਸੀਂ ਕਰਨਾ।
ਹੂੰ।
ਕਹਿੰਦਾ, ਤੁਹਾਨੂੰ ਸਾਡੀ ਮਰਯਾਦਾ ਦਾ ਪਤਾ ਹੈ?
ਹੂੰ।
ਉਹ ਕੀ ਹੈ? ਕਹਿੰਦੇ, ਜਿਹੜੇ ਤੁਹਾਡੇ ਵਾਜੇ ਤੇ ਸੰਗਤ ਨੇ ਪੈਸੇ ਰੱਖਣੇ ਨੇ, ਉਹ ਸਾਰੇ ਪੈਸੇ ਤੁਹਾਨੂੰ ਗੋਲਕ 'ਚ ਪਾਉਣੇ ਹੋਣਗੇ, ਜੇ ਨਾ ਪਾਏ ਤੇ ਇੱਥੇ ਰੌਲਾ ਪੈ ਸਕਦਾ ਹੈ।
ਹੂੰ। ਹੂੰ।
ਇਹ ਜਾਂਦੇ ਗੱਲ ਕਹੀ।
ਹੂੰ।
ਤੇ ਮੈਨੂੰ ਇਹਨਾਂ ਨੇ ਆ ਕੇ ਜਦੋਂ ਗੱਲ ਦਾ ਪਤਾ ਲੱਗਿਆ ਤੇ ਮੈਂ ਕਿਹਾ ਵੀ ਜੇ ਸਾਡੇ ਵਰਗਿਆਂ ਨੂੰ ਇਹ ਬੰਦੇ ਗੱਲ ਕਹਿ ਰਹੇ ਨੇ, ਅਸੀਂ darbar sahib ਕੀਰਤਨ ਕਰ ਚੁੱਕੇ ਹਾਂ, ਤੇ ਜਿਹੜੇ ਇੱਥੇ ਕੀਰਤਨ ਕਰਨ ਵਾਲੇ ਹੋਣਗੇ ਉਹਨਾਂ ਦੇ ਹਾਲਾਤ ਕਿਹੋ ਜਿਹੇ ਹੋਣਗੇ ਤੇ ਉਹਨਾਂ ਦੇ ਬੱਚੇ ਕਿਉਂ ਕੀਰਤਨੀਏ ਬਣਨਗੇ?
ਹੂੰ। ਹੂੰ। ਕਿਹੋ ਜਿਹੇ ਹੋਣ, ਕੀਰਤਨ ਕਰਨ। ਹੂੰ।
ਹੁਣ ਇੱਥੇ ਗੱਲ ਆ ਗਈ, ਇੰਨਾ ਜਲੀਲਪੁਣਾ।
ਹੂੰ।